ਸਾਹਿਬ ਜੀ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੈ ਦੁਖ। ਦੇਹ ਨਾਮ ਸੰਤੋਖੀਆ। ਉਤਰੈ ਮਨ ਕੀ ਭੁਖ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ।
ਅੰਮ੍ਰਿਤ ਵੇਲੇ ਤੋਂ ਲੈ ਕੇ ਦਾਤਾਰ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸ਼ਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਸਤਿਗੁਰਾਂ ਦੀ ਰਹਿਮਤ ਹੋਈ, ਪਿਛਲੇ 2 ਦਿਨ ਤੋਂ ਆਪਾਂ ਰਲ ਮਿਲ ਕੇ ਲੜੀਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਦੇ ਅੰਦਰੋਂ ਰੋਜ਼ਾਨਾ ਸੋਦਰ ਦੀ ਬਾਣੀ ਦੇ ਵਿੱਚੋਂ ਸਰਵਣ ਹੋਣ ਵਾਲੇ ਪਾਵਨ ਪਵਿੱਤਰ ਸ਼ਬਦ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਤਨੇ ਕ ਸਰਲ ਸ਼ਬਦ ਆਪਾਂ ਨੂੰ ਇਹਦੇ ਵਿੱਚ ਲੱਗਦੇ ਆ ਗੁਰਮੁਖੋ, ਉਤਨਾ ਹੀ ਇਹ ਸ਼ਬਦ ਗਹਿਰਾ। ਬਾਣੀ ਦਾ ਹਰ ਇੱਕ ਸ਼ਬਦ ਬਹੁਤ ਹੀ ਅਗਾਧ ਬੋਧ ਆ। ਆਪ ਜੀ ਜਿਤਨਾ ਇਸ ਦੀ ਗਹਿਰਾਈ ਵਿੱਚ ਚਲੇ ਜਾਓਗੇ, ਉਤਨਾ ਹੀ ਆਨੰਦ, ਉਤਨੀ ਹੀ ਬਿਸਮਾਦਤਾ ਆਪ ਜੀਆਂ ਦੇ ਅੰਦਰ ਆਉਂਦੀ ਜਾਊਗੀ। ਗੁਰੂ ਕੀ ਬਾਣੀ ਦੇ ਵਿੱਚੋਂ ਪ੍ਰਮਾਣ ਲੈ ਕੇ ਰਹਾਉ ਦੇ ਬੰਦ ਨੂੰ ਔਰ ਪ੍ਰਾਰੰਭਤਾ ਦੀਆਂ ਪਹਿਲੀਆਂ ਦੋ ਪੰਕਤੀਆਂ ਨੂੰ ਆਪਾਂ ਸਾਂਝਾ ਕਰਨ ਦਾ ਯਤਨ ਕੀਤਾ। ਤੇ ਗੁਰਮੁਖੋ, ਦਾਅਵਾ ਕੋਈ ਨਹੀਂ ਹੈ ਵੀ ਜੋ ਆਪਾਂ ਅਰਥ ਕੀਤੇ ਬਸ ਇਹੀਓ ਸਿਰਾ ਵੇ, ਇਸ ਤੋਂ ਅੱਗੇ ਹੈ ਕੱਖ ਨਹੀਂ। ਨਹੀਂ ਭਾਈ, ਪਤਾ ਨਹੀਂ ਕਿੱਥੋਂ ਤੱਕ ਸੁਰਤ ਜਿਹੜੀ ਆ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਅਭੇਦ ਹੋਵੇ ਤੇ ਇੱਕ ਇੱਕ ਅੱਖਰ ਨੂੰ ਕਈ ਕਈ ਸਾਲਾਂ ਤੱਕ ਸਾਨੂੰ ਸਮਝਾ ਸਕਦੀ ਆ। ਇਸ ਕਰਕੇ ਜਿਤਨੀ ਕੁ ਮਾਲਕ ਜੀ ਬਲ ਬੁੱਧੀ ਸਮੱਤ ਚਾਉ ਭਾਉ ਬਖਸ਼ਦੇ ਆ, ਉਸ ਦੇ ਅਨੁਸਾਰ ਆਪ ਜੀਆਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਨੇ। ਇਹਨਾਂ ਬੇਨਤੀਆਂ ਨੂੰ ਆਪਣੇ ਧਿਆਨ ਵਿੱਚ ਰੱਖੋ। ਆਓ, ਜਿੱਥੇ ਆਪਾਂ ਕੱਲ ਵਿਚਾਰ ਸੰਕੋਚੇ ਸਨ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਇਸ ਪੰਕਤੀ ਤੇ ਕੱਲ ਆਪਾਂ ਵਿਸ਼ਰਾਮ ਦਿੱਤਾ। ਇਥੋਂ ਹੀ ਆਰੰਭ ਕਰਦੇ ਹਾਂ। ਆਰੰਭਤਾ ਕਰਨ ਤੋਂ ਪਹਿਲਾਂ ਕਲਗੀਧਰ ਦਸ਼ਮੇਸ਼ ਪਿਤਾ ਮਾਲਕ ਜੀਆਂ ਦੀ ਬਖਸ਼ੀ ਪਾਵਨ ਪਵਿੱਤਰ ਫਤਿਹ ਦੀ ਸਾਂਝ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਸਾਰੇ ਜਣੇ ਕਰਿਓ ਰਸਨਾ ਪਵਿੱਤਰ। ਵਾਹਿਗੁਰੂ ਜੀ ਕਾ khlsa, wahguru ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ ਦੁਪਦੇ। ਰਾਗ ਆਸਾ ਦੇ ਅੰਦਰ ਲੜੀਵਾਰ Shabd vichar ਦੇ ਵਿੱਚ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਗੁਰਮੁਖ ਹੋਏ 29ਵਾਂ ਸ਼ਬਦ ਆ, ਜਿਸ ਦਾ ਸਿਰਲੇਖ ਮਾਲਕ ਜੀਆਂ ਨੇ ਦੋ ਪਦੇ ਬਖਸ਼ਿਆ। ਦੋ ਹੀ ਬੰਦ ਨੇ ਸ਼ਬਦ। ਰਹਾਉ ਦਾ ਬੰਦ ਗਿਣਤੀ ਵਿੱਚ ਨਹੀਂ ਹੁੰਦਾ ਕਿਉਂਕਿ ਕੇਂਦਰ ਆ ਸ਼ਬਦ ਦਾ। ਪ੍ਰਾਰੰਭਤਾ ਦੇ ਬੰਦ ਅੰਦਰ ਆਪਾਂ ਗੁਰਮੁਖੋ ਚਾਰ ਪੰਕਤੀਆਂ ਸਰਵਣ ਕੀਤੀਆਂ, ਜਿਹਦੇ ਵਿੱਚੋਂ ਆਪਾਂ ਦੂਸਰੀ ਪੰਕਤੀ ਤੇ ਕੱਲ ਵਿਸ਼ਰਾਮ ਲਿਆ। ਪਾਵਨ ਪਵਿੱਤਰ ਬਚਨ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਹਿਲੇ ਬੰਦ ਅੰਦਰ ਮਾਲਕ ਜੀ ਇਹ ਚਾਰ ਪੰਕਤੀਆਂ ਸਾਡੀ ਝੋਲੀ ਵਿੱਚ ਪਾਉਂਦੇ ਆ, ਬਖਸ਼ਿਸ਼ ਕਰਦੇ ਆ। ਆਰੰਭਤਾ ਦੀ ਪੰਕਤੀ ਆਪਾਂ ਸਤਿਗੁਰਾਂ ਦੀ ਬਾਣੀ ਦੇ ਵਿੱਚੋਂ ਸਮਝੀ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਮਨੁੱਖਾ ਜਨਮ ਤੈਨੂੰ ਤੇਰੀ ਮਰਜ਼ੀ ਨਾਲ ਨਹੀਂ ਪ੍ਰਾਪਤ ਹੋਇਆ। ਇਹ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨੇ ਰਹਿਮਤ ਕੀਤੀ, ਤਰਸ ਕੀਤਾ ਤੇਰੇ ਤੇ, ਤੇ ਤਾਂ ਤੈਨੂੰ ਮਨੁੱਖਾ ਜਨਮ ਪ੍ਰਾਪਤ ਹੋਇਆ। ਦੂਸਰੀ ਪੰਕਤੀ ਕੱਲ ਆਪਾਂ ਰਲ ਮਿਲ ਸਾਂਝਾ ਕਰ ਰਹੇ ਸਾਂ। ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਇਸ ਮਨੁੱਖੇ ਜਨਮ ਦਾ ਇੱਕੋ ਇੱਕ ਮਨੋਰਥ ਆ, ਇੱਕੋ ਇੱਕ ਨਿਸ਼ਾਨਾ, ਇੱਕੋ ਇੱਕ ਉਹ ਕਾਰਜ ਆ ਜਿਹਦੀ ਬਾਬਤ ਤੈਨੂੰ ਇਹ ਮਨੁੱਖਾ ਜਨਮ ਮਿਲਿਆ, ਤੇ ਉਹ ਕਾਰਜ ਆ ਗੁਰਮੁਖਾ ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ।
ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਿਲਣ ਦਾ ਇਹ ਸਮਾਂ ਤੇਰੇ ਕੋਲ, ਤੇ ਇਹ ਸਮਾਂ ਬੜਾ ਸੀਮਤ ਜਿਹਾ, ਨਾ ਤੈਨੂੰ ਦਿਨਾਂ ਦਾ ਪਤਾ ਤੇ ਨਾ ਹੀ ਤੈਨੂੰ ਸਵਾਸਾਂ ਦਾ ਪਤਾ ਵੀ ਕਿੰਨੇ ਕੁ ਉਹਨੇ ਬਖਸ਼ੇ ਆ, ਇਹ ਉਹਨੂੰ ਖੁਦ ਨੂੰ ਪਤਾ, ਕਿਉਂਕਿ ਮਰਨ ਲਿਖਾਏ ਮੰਡਲ ਮਹਿ ਆਏ, ਉਹਦੇ ਨਾਲ ਇਹ ਇਕਰਾਰਨਾਮਾ ਹੋਇਆ ਤੇ ਉਹਨੇ ਸਾਨੂੰ ਬਖਸ਼ਿਸ਼ ਕਰਕੇ ਤੋਰਿਆ ਵੀ ਲੈ ਇੰਨੇ ਦਿਨ ਤੇ ਇੰਨੇ ਸਵਾਸ ਦੇ ਕੇ ਤੈਨੂੰ ਮੈਂ ਸਮਾਜ ਤੇ ਸੰਸਾਰ ਤੇ ਤੋਰਦਾ, ਇਹਨਾਂ ਸਵਾਸਾਂ ਦੇ ਅੰਦਰ ਅੰਦਰ ਤੂੰ ਆ ਕਾਰਜ ਨੇਪਰੇ ਚਾੜ੍ਹ ਲਈਂ, ਮੇਰੇ ਨਾਲ ਮਿਲ ਲਈਂ। ਤੇ ਜੇ ਮਨੁੱਖਾ ਜਨਮ ਵਿੱਚ ਜਾ ਕੇ ਵੀ ਤੂੰ ਇਸ ਪੌੜੀ ਤੋਂ ਤਿਲਕ ਗਿਆ, ਫਿਰ ਆਪਾਂ ਕੱਲ ਰੋਜ਼ ਗੂਜਰੀ ਬਾਣੀ ਭਗਤ ਕਬੀਰ ਜੀਓ ਕੇ ਪਦੇ ਇਹਦੇ ਵਿੱਚੋਂ ਸ਼ਰਵਣ ਕੀਤਾ ਸੀ, ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ। ਜਦੋਂ ਗੁਰਮੁਖਾ ਮਨੁੱਖੇ ਜਨਮ ਤੋਂ ਤਿਲਕ ਗਿਆ, ਤੂੰ ਇਸ ਪੌੜੀ ਤੋਂ ਤਿਲਕ ਗਿਆ, ਇਹ ਸਮਾਂ ਨਾ ਸਾਂਭਿਆ, ਫਿਰ ਦੇਖ ਜਿਸ ਸਮੇਂ ਪਸ਼ੂ ਜੂਨ ਵਿੱਚ ਚਲਾ ਗਿਆ, ਚਾਰ ਪਾਵ ਉਦੋਂ ਚਾਰ ਪੈਰ ਹੋ ਜਾਣੇ ਆ, ਦੋਏ ਸਿੰਗ ਸਿਰ ਤੇ ਦੋ ਸਿੰਗ ਹੋਣਗੇ, ਗੁੰਗ ਮੁਖ, ਮੁਖ ਤੋਂ ਗੁੰਗਾ ਹੋ ਜਾਏਗਾ, ਤਬ ਕੈਸੇ ਗੁਣ ਗਈਐ, ਫਿਰ ਦੱਸ ਕਿਵੇਂ ਨਿਰੰਕਾਰ ਦੇ ਗੁਣ ਗਾਏਗਾ। ਹੁਣ ਸਮਾਂ, ਹੁਣ ਇਹਨੂੰ ਸਾਂਭ। ਪਰ ਹੁਣ ਗੁਰਮੁਖੋ ਬਾਪੂ ਆਪਣੀ ਰਸਨਾ ਤੋਂ ਅਗਲੇਰੀ ਪੰਕਤੀ ਅੰਦਰ ਫਰਮਾਨ ਕਰਦੇ, ਜਿਹੜਾ ਕਾਰਜ ਕਰਨਾ ਉਹ ਕਰ ਹੀ ਨਹੀਂ ਰਿਹਾ। ਅਵਰ ਕਾਜ ਤੇਰਾ ਕਿਤੈ ਨਾ ਕਾਮ। ਇਸ ਪਾਵਨ ਪਵਿੱਤਰ ਬੰਦ ਦੀ ਇਹ ਤੀਸਰੀ ਪੰਕਤੀ, ਜਿਹੜਾ ਕਾਰਜ ਤੈਨੂੰ ਦੇ ਕੇ ਤੋਰਿਆ ਉਹ ਤੇ ਕਰਦਾ ਹੀ ਨਹੀਂ। ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਆ, ਇਸ ਪਾਸੇ ਤੇ ਧਿਆਨ ਹੀ ਨਹੀਂ ਹੈ। ਕਰਦਾ ਕੀ ਆ? ਜੋ ਮਿਥੇ ਹੋਏ ਕੇਵਲ ਧਰਮ ਕਰਮ ਨੇ, ਬਸ ਉੱਥੇ ਤੱਕ ਸੀਮਤ ਆ। ਅਵਰ ਕਾਜ ਦਾ ਅਰਥ ਇਹ ਨਹੀਂ ਕਰਨਾ ਵੀ ਮੈਂ ਖੇਤੀ ਨਹੀਂ ਕਰਨੀ, ਮੈਂ ਬਿਜ਼ਨਸਮੈਨ ਹਾਂ, ਮੈਂ ਬਿਜ਼ਨਸ ਨਹੀਂ ਕਰਨਾ, ਮੇਰੀ ਦੁਕਾਨ ਆ, ਮੈਂ ਦੁਕਾਨ ਤੇ ਨਹੀਂ ਬੈਠਣਾ। ਇਹ ਅਵਰ ਕਾਜ ਦਾ ਇਹ ਅਰਥ ਨਹੀਂ ਕਰਨਾ। ਇੱਥੇ ਅਵਰ ਕਾਜ ਤੋਂ ਭਾਵ ਆ, ਅਗਲੇਰੀ ਪੰਕਤੀ ਦੱਸਣਗੇ ਜਿਹੜਾ ਕਰਮ ਕਰਨਾ, ਪਰ ਹੁਣ ਉਸ ਤੋਂ ਉਲਟ ਚੱਲ ਰਿਹਾ ਤੇ ਇਸ ਉਲਟ ਕਰਮਾਂ ਨੂੰ ਆਪਾਂ ਬੜੀ ਵਾਰ ਬਾਣੀ ਦੇ ਵਿੱਚੋਂ ਦਰਸ਼ਨ ਕੀਤਾ, ਇੱਕ ਵਾਰ ਨਹੀਂ ਬੜੀ ਵਾਰ, ਕਿਉਂਕਿ ਇਹ ਪ੍ਰਕਰਨ ਵਾਰ-ਵਾਰ ਵਾਰ-ਵਾਰ ਮਹਾਰਾਜ ਸਾਨੂੰ ਬਖਸ਼ਦੇ ਆ।
ਤੇ ਇਸ ਪ੍ਰਕਾਰ ਨੂੰ, ਇਸ ਪ੍ਰਕਰਨ ਨੂੰ, ਇਸ ਪ੍ਰਕਾਰ ਦੇ ਸ਼ਬਦਾਂ ਨੂੰ ਗੁਰਮੁਖੋ ਆਸਾ ਕੀ ਵਾਰ ਅੰਦਰ ਔਰ ਬਾਪੂ ਨੇ ਸੋਰਠ ਮਹੱਲਾ ਪੰਜਵਾਂ ਘਰ ਦੂਜਾ ਅਸ਼ਟਪਦੀ ਇਸ ਸਿਰਲੇਖ ਦੇ ਹੇਠ ਬਾਖੂਬੀ ਦਰਜ ਕੀਤਾ। ਸਾਰੇ ਇਹਦੇ ਅੰਦਰ ਅਵਰ ਕਾਜ ਨੇ। ਜਿਸ ਸਮੇਂ ਬਾਪੂ ਨੇ ਦੇਖਿਆ ਜੋਗੀਆਂ ਨੂੰ ਜਿਸ ਕਾਰਜ ਵਾਸਤੇ ਸੰਸਾਰ ਤੇ ਆਏ, ਤੇ ਬਾਪੂ ਨੇ ਉਸੇ ਸਮੇਂ ਭਾਈ ਸਾਹਿਬ ਭਾਈ ਮਰਦਾਨਾ ਜੀਆਂ ਨੂੰ ਬਚਨ ਕੀਤਾ, ਮਰਦਾਨਿਆ ਜੀ ਮਹਾਰਾਜ, ਤਾਰ ਛੇੜ ਬਾਣੀ ਆਈ ਹੈ, ਸਤ ਵਚਨ ਮਹਾਰਾਜ। ਤੇ ਉਸੇ ਸਮੇਂ ਮਾਲਕ ਜੀਆਂ ਨੇ ਆਪਣੀ ਰਸਨਾ ਤੋਂ ਉਚਾਰਨ ਕੀਤਾ, ਪਗ ਉਪਤਾਣਾ ਆਪਣਾ ਕੀਆ ਕਮਾਣਾ, ਅਲ ਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪਤ ਗਵਾਈ। ਬਿਨ ਨਾਵੈ ਕਿਛ ਥਾਏ ਨਾ ਪਾਈ, ਰਹਿ ਬੇਬਾਣੀ ਮੜੀ ਮਸਾਣੀ, ਅੰਧ ਨ ਜਾਣੈ ਫਿਰ ਪਛਤਾਣੀ। ਸਤਿਗੁਰ ਭੇਟੈ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ। ਪਗ ਉਪਤਾਣਾ ਦੇਖ ਮਰਦਾਨਿਆ, ਜਿਸ ਕਾਰਜ ਵਾਸਤੇ ਆ ਮਨੁੱਖਾ ਜਨਮ ਮਿਲਿਆ, ਇਹ ਜੀਵ ਉਹ ਕਰਮ ਕਰਦਾ ਹੀ ਨਹੀਂ ਹੈ, ਕੇਵਲ ਤਾਂ ਮਿਥੇ ਹੋਏ ਧਰਮ ਕਰਮਾਂ ਨੂੰ ਕਰਨ ਲੱਗਿਆ ਪਿਆ। ਪੱਗ ਉਪਤਾਣਾ, ਪੈਰ ਉਤਾਂਹ ਨੂੰ ਦਰਖਤ ਨਾਲ ਬੰਨ੍ਹ ਲੇ, ਪੁੱਠਾ ਲਟਕੀ ਜਾਂਦਾ। ਤੈਨੂੰ ਪੁੱਛੀਏ ਵੀ ਇਦਾਂ ਰੱਬ ਮਿਲ ਜੂ? ਹਾਂ ਬਈ, ਇਹਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ। ਤੇ ਬਾਪੂ ਕਹਿੰਦਾ 9 ਮਹੀਨੇ ਮਾਤਾ ਦੇ ਉਹਦੇ ਵਿੱਚ ਪੁੱਠਾ ਹੀ ਲਮਕਦਾ ਸੀ। ਜੇ ਇਦਾਂ ਹੀ ਰੱਬ ਮਿਲਦਾ ਹੁੰਦਾ ਤੇ ਉਹ ਤੈਨੂੰ ਜਨਮ ਹੀ ਕਿਉਂ ਦਿੰਦਾ? ਇਹ ਕਰਮ ਗੁਰਮੁਖੋ ਫੋਕਟ ਕਰਮ ਨੇ, ਬਾਣੀ ਇਹਨਾਂ ਦਾ ਖੰਡਨ ਕਰਦੀ ਆ। ਪਰ ਕਮਾਲ ਦੀ ਗੱਲ ਇਹ ਆ ਵੀ ਅਸੀਂ ਬਾਣੀ ਨੂੰ ਪੜ੍ਹਨ ਵਾਲੇ, ਬਾਣੀ ਨੂੰ ਸੁਣਨ ਵਾਲੇ, ਸਾਨੂੰ ਜਰਾ ਕੁ ਪਤਾ ਲੱਗੇ ਵੀ ਇੱਥੇ ਕੋਈ ਯੋਗ ਆਸਣ ਕਰਨ ਵਾਲਾ ਮਹਾਂਪੁਰਖ ਆ ਗਿਆ ਤੇ ਅਸੀਂ ਭੱਜ ਲੈਂਦੇ ਹਾਂ ਫਿਰ ਉਧਰ ਨੂੰ। ਸਾਨੂੰ ਇਹ ਨਹੀਂ ਪਤਾ ਵੀ ਬਾਣੀ ਤੇ ਖੰਡਨ ਕਰਦੀ ਇਹਨਾਂ ਕਰਮਾਂ ਦਾ। ਕਿਉਂ ਬਾਣੀ ਨਾ ਪੜ੍ਹਨੀ ਹੈ, ਨਾ ਸੁਣਨੀ ਹੈ, ਜੇ ਸੁਣ ਲਈ ਤੇ ਉੱਤੇ ਅਮਲ ਕੋਈ ਨਹੀਂ ਕਰਨਾ। ਇਹ ਹਾਲਾਤ ਨੇ ਸਾਡੇ ਅੱਜ।
ਪੱਗ ਉਪਤਾਣਾ, ਪੈਰ ਉਤਾਂਹ ਨੂੰ ਤੇ ਸਿਰ ਥੱਲੇ ਨੂੰ ਪੁੱਠਾ ਲਮਕਦਾ। ਆਪਣਾ ਕੀਆ ਕਮਾਣਾ, ਇਹਨੂੰ ਮੈਂ ਬੰਦਗੀ ਨਹੀਂ, ਬਾਪੂ ਕਹਿੰਦਾ ਨੇ ਕਰਮ ਹੀ ਕੋਈ ਇਹੋ ਜਿਹਾ ਕੀਤਾ। ਮਾਤਾ ਦੇ ਉਦਰ ਵਿੱਚ ਵੀ ਪੁੱਠਾ ਲਮਕਦਾ ਸੀ, ਹੁਣ ਵੀ ਪੁੱਠਾ ਹੀ ਲਮਕੀ ਜਾਂਦਾ। ਇਹਦੇ ਕੀਤੇ ਹੋਏ ਕਰਮ ਦਾ ਫਲ ਆ, ਇਹ ਬੰਦਗੀ ਨਹੀਂ ਹੈ। ਅਲ ਮਲ ਖਾਈ ਸਿਰ ਛਾਈ ਪਾਈ, ਨਾ ਖਾਣ ਯੋਗ ਬਿਸਟਾ ਤੱਕ ਵੀ ਖਾਂਦੇ ਆ। ਬਾਪੂ ਕਹਿੰਦੇ ਕੀ ਮਨੁੱਖਾ ਜਨਮ ਵਿੱਚ ਆ ਕੇ ਕਰ ਲਿਆ। ਅਲਮਲ ਖਾਈ, ਗੰਦਗੀ ਇਤਿਆਦਿ ਖਾਈ ਜਾਂਦੇ ਆ, ਸਿਰ ਛਾਈ ਪਾਈ ਤੇ ਸਿਰ ਦੇ ਵਿੱਚ ਸੁਆਹ ਪਾਈ ਫਿਰਦੇ ਆ। ਮੂਰਖ ਅੰਧੈ ਪਤ ਗਵਾਈ, ਇਦੋਂ ਮੂਰਖ ਕੌਣ ਹੋਊਗਾ? ਮਨੁੱਖਾ ਜਨਮ ਮਿਲਿਆ, ਅਕਲ ਦੇ ਅੰਨ੍ਹਿਆਂ ਨੇ ਇਸ ਮਨੁੱਖੇ ਜਨਮ ਦੀ ਕਦਰ ਹੀ ਨਾ ਪਾਈ ਆ, ਫੋਕਟ ਕਰਮਾਂ ਦੇ ਵਿੱਚ ਲੱਗਿਆ ਹੋਇਆ ਸੰਸਾਰ। ਬਿਨ ਨਾਵੈ ਕਿਛ ਥਾਏ ਨਾ ਪਾਈ। ਨਿਰੰਕਾਰ ਜੀਆਂ ਦੇ ਘਰ ਕੇਵਲ ਔਰ ਕੇਵਲ ਨਾਮ ਗਿਆਨ ਹੀ ਗੁਰਮੁਖੋ ਥਾਏ ਪੈਣਾ। ਪਰਮਾਤਮਾ ਦੇ ਕਿਤਨੇ ਗੁਣ ਨੇ, ਕੋਈ ਥਾਹ ਨਹੀਂ ਹੈ। ਪ੍ਰਮਾਤਮਾ ਕਿਤਨਾ ਬੇਅੰਤ ਹੈ, ਕੋਈ ਪਾਰਾਵਾਰ ਨਹੀਂ ਹੈ। ਉਹ ਕਾਸ਼ ਕਿਤੇ ਉਹਦੇ ਚਰਨਾਂ ਦੇ ਵਿੱਚੋਂ ਇੱਕ ਅੱਧਾ ਗੁਣ ਲਿਆ ਹੁੰਦਾ ਤੇ ਗੁਣ ਕਰਕੇ ਉਹਦੇ ਚਰਨਾਂ 'ਚ ਕਬੂਲ ਹੁੰਦੇ। ਇੱਕ ਓੰਕਾਰ ਤੋਂ ਲੈ ਕੇ ਅਜੂਨੀ ਸੈਭੰ ਤੱਕ ਪਰਮਾਤਮਾ ਦੇ ਗੁਣ ਮਿਲਣੇ ਕਿਵੇਂ ਆ? ਗੁਰ ਪ੍ਰਸਾਦ ਨਾਲ। ਇਧਰ ਧਿਆਨ ਹੀ ਨਹੀਂ ਹੈ। ਸੰਸਾਰ ਲੱਗਿਆ ਹੋਇਆ ਕਰਮ ਧਰਮਾਂ ਦੇ ਵਿੱਚ। ਤੇ ਬਾਪੂ ਕਹਿੰਦਾ ਇਦਾਂ ਪ੍ਰਮਾਤਮਾ ਦੇ ਦਰ ਘਰ ਥਾਂ ਨਹੀਂ ਮਿਲਣੀ ਹੈ। ਜੇ ਇਦਾਂ ਥਾਂ ਮਿਲਦੀ ਹੁੰਦੀ ਤੇ ਫਿਰ ਗੁਰਮੁਖਾ ਕਦੋਂ ਦੇ ਸੰਸਾਰ ਵਿੱਚ ਇੰਨੇ ਕਰਮ ਹੁੰਦੇ ਅਤੇ ਸਾਰੇ ਉਹਦੇ ਘਰ ਥਾਂ ਨਾ ਪਾ ਲੈਂਦੇ। ਪੜੋ ਸੂਹੀ ਮਹੱਲਾ ਪੰਜਵਾਂ।
ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ।
ਗੁਰਮੁਖੋ, ਆ ਅਸੀਂ ਕਰਮ ਕਰਨਾ, ਪਰ ਇਹ ਕਰ ਹੀ ਨਹੀਂ ਰਹੇ। ਫੋਕਟ ਕਰਮ ਸੰਸਾਰ ਲੱਗਿਆ ਪਿਆ। ਅਸੀਂ ਵੀ ਵਿੱਚ ਹੀ ਆਉਂਦੇ ਆ। ਸਾਡੇ ਸਤਿਗੁਰਾਂ ਨੇ ਸਾਨੂੰ ਬੜਾ ਸੌਖਾ ਕਰਕੇ, ਬੜਾ ਨਿਰਾਲਾ ਜਿਹਾ ਗੁਰਮੁਖੋ ਸਾਨੂੰ ਸੰਸਾਰ ਨਾਲੋਂ ਵੱਖਰਾ ਇੱਕ ਪੰਥ ਦਿੱਤਾ ਸੀ, ਰਸਤਾ ਦਿੱਤਾ ਸੀ, ਬੜਾ ਸੁਖਾਲਾ ਸੀ। ਪਰ ਇਹਦੇ ਵਿੱਚ ਵੀ ਅੱਜ ਇੰਨਾ ਜ਼ਿਆਦਾ ਗੁਰਮੁਖੋ ਅਸੀਂ ਪਖੰਡਵਾਦ ਘਸੋੜ ਲਿਆ ਵੀ ਸਾਨੂੰ ਇਹ ਧਰਮ ਵੀ ਹੁਣ ਨਾ ਬੜਾ ਦੂਰ ਦਾ ਲੱਗਦਾ। ਬੜਾ ਸੁਖਾਲਾ ਸੀ ਇਹਦੇ ਅੰਦਰ। ਚਾਰੇ ਵਰਨ ਬਾਪੂ ਨਾਨਕ ਦੇ ਚਰਨਾਂ ਦੇ ਵਿੱਚ ਬੈਠਦੇ ਸੀ, ਕਿਸੇ ਨਾਲ ਕੋਈ ਵਿਤਕਰਾ ਨਹੀਂ ਸੀ। ਪਰ ਦੁਹਾਈ ਰੱਬ ਦੀ, ਅੱਜ ਦੇ ਬ੍ਰਹਮ ਗਿਆਨੀਆਂ ਨੇ ਕਿਉਂ ਆਪਣੇ ਆਪ ਨੂੰ ਪੂਰਨ ਬ੍ਰਹਮ ਗਿਆਨੀ ਅਖਵਾਉਂਦੇ ਆ, ਤੇ ਗੁਰਮੁਖੋ ਪੰਗਤੀ ਵੱਖਰੀ ਕਰਕੇ ਰੱਖ ਦਿੱਤੀ। ਉਹਨੇ ਹਿੰਦੂ ਮੁਸਲਮ ਸਭ ਨੂੰ ਆਪਣੇ ਚਰਨਾਂ 'ਚ ਥਾਂ ਦਿੱਤਾ। ਇੱਥੇ ਇੱਥੇ ਸਭ ਵੰਡੀਆਂ ਪੈ ਗਈਆਂ। ਇਦਾਂ ਨਹੀਂ ਗੁਰਮੁਖੋ ਨੂੰ ਮਿਲਿਆ ਜਾਣਾ। ਦਾਤਾਰ ਜੀ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਕਰਮ ਉਹ ਕੰਮ ਕਿਹੜੇ ਧਰਮ ਜਿਹੜੇ ਧਰਮ ਦੇ ਨਾਮ ਤੇ ਹੋ ਰਹੇ ਆ। ਤੇ ਬਾਪੂ ਕੀ ਕਹਿੰਦਾ, ਜਿਨ੍ਹਾਂ ਦਾ ਫਾਇਦਾ ਕੋਈ ਨਹੀਂ, ਤੈਨੂੰ ਆਤਮਿਕ ਸ਼ਾਂਤੀ ਕੋਈ ਨਹੀਂ ਮਿਲੀ, ਅੰਦਰ ਸਹਿਜ ਅਵਸਥਾ ਕੋਈ ਨਹੀਂ ਆਈ, ਅੰਦਰ ਅੱਗੇ ਵਾਂਗੂ ਈਰਖਾ ਦਵੈਸ਼ ਵਿੱਚ ਸੜੀ ਜਾਂਦਾ। ਪਖੰਡ ਕਹਿੰਦੇ ਮੈਂ ਇਹਨਾਂ ਨੂੰ ਪ੍ਰਵਾਨ ਹੀ ਨਹੀਂ ਮੰਨਦਾ, ਤੇ ਸਿਰਫ ਪਖੰਡ ਬਣ ਕੇ ਰਹਿ ਗਿਆ। ਪੜ੍ਹਨਾ ਹੋਇਆ ਤੇ ਰਾਗ ਸੂਹੀ ਅੰਦਰ ਪੜ੍ਹ ਲਿਓ, ਪਹਿਲਾਂ ਬਾਣੀ ਨੂੰ ਪੜ੍ਹਿਓ ਤੇ ਫੇਰ ਕਿੰਤੂ ਪਰੰਤੂ ਕਰਿਓ। ਇਹ ਦਰਜਾ ਉਹਨੇ ਖੁਦ ਆਪਣੀ ਰਸਨਾ ਤੋਂ ਉਚਾਰਨ ਕਰਕੇ ਸਾਡੀ ਝੋਲੀ 'ਚ ਸ਼ਬਦ ਪਾਏ ਆ, ਪਰ ਕੀਤਾ ਕੀ ਜਾਵੇ, ਅਸੀਂ ਇਹਦਾ ਨਹੀਂ ਧਿਆਨ ਹੀ ਨਹੀਂ ਕਰਦੇ। ਤੇ ਬਾਪੂ ਫਿਰ ਇਹਨਾਂ ਨਾਲ ਹੁੰਦਾ ਕੀ ਆ? ਕਹਿੰਦੇ ਤਿੰਨ ਜਮ ਜਾਗਾਤੀ ਲੂਟਾ ਏ ਤੇ ਕਾਮ ਕ੍ਰੋਧ ਲੋਭ ਹੰਕਾਰ ਤੇਰੇ ਖਾ ਗਏ, ਲੁੱਟ ਲਿਆ ਉਹਨਾਂ ਨੇ ਪਹਿਲਾਂ ਹੀ। ਇਹ ਤੇ ਕਿਸੇ ਅਰਥ ਬਣਾਏ ਤੇਰੇ। ਫਿਰ ਮਾਲਕਾ ਤਰਸ ਕਰ, ਅਸੀਂ ਕਰਨਾ ਕੀ ਆ?
ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ।
ਉਹਦਾ ਨਿਰਵਾਣ ਕੀਰਤਨ, ਉਹਦੀ ਕੀਰਤੀ ਕਰਿਆ ਕਰ। ਕਿਵੇਂ?
ਕਾਹੂ ਫਲ ਕੀ ਇੱਛਾ ਨਹੀਂ ਬੰਛੈ, ਕੇਵਲ ਭਗਤ ਕੀਰਤਨ ਸੰਗ ਰਾਚੈ।
ਪੜ੍ਹ ਕੇ ਲੰਘ ਜਾਣਾ ਬਹੁਤ ਸੌਖਾ ਗੁਰਮੁਖੋ, ਕਦੇ ਠਹਿਰ ਕੇ ਦੇਖੋ ਤੇ ਸਹੀ, ਇੱਕ ਇੱਕ ਪੰਕਤੀ, ਇੱਕ ਇੱਕ ਅੱਖਰ ਸਾਡੇ ਵੱਡ ਵੱਡ ਚਪੇੜਾਂ ਮਾਰਦਾ। ਰੁਕੋ ਤੇ ਸਹੀ। ਮੇਰੇ ਵਰਗਾ ਕਿਉਂ ਗਿਣਤੀਆਂ 'ਚ ਲੱਗਿਆ ਹੋਇਆ, ਇੰਨੇ ਹੋ ਗਏ, ਇੰਨੇ ਹੋ ਗਏ, ਇੰਨੇ ਕਰਤੇ, ਇੰਨੇ ਹੋ ਗਏ, ਹੁਣ ਤਾਂ ਲਿਖੀ ਜਾਂਦਾ ਜੀ। ਗੁਰਮੁਖੋ, ਬਾਪੂ ਕਹਿੰਦਾ ਓਏ ਠਹਿਰ ਤੇ ਸਹੀ, ਸੁਣ ਤੇ ਲੈ। ਮੈਂ ਇਹ ਬਚਨ ਕਰ ਰਿਹਾ ਤੈਨੂੰ ਵੀ ਭਾਈ ਅੰਦਰ ਇੱਛਾ ਕੋਈ ਨਹੀਂ ਹੋਣੀ ਚਾਹੀਦੀ, ਫਿਰ ਨਿਰਵਾਣ ਪਦ ਤੇ ਪਹੁੰਚੇਗਾ। ਤੇ ਇੱਥੇ ਤੇ ਰੱਖੂਗੀ ਪਹਿਲਾਂ ਇੱਛਾ ਵੀ ਆਹ ਸ਼ਬਦ ਜਪਾਂਗੇ। ਲੋ ਬਾਣੀ ਨੂੰ ਵੀ ਅੱਜ ਕੱਲ੍ਹ ਅਸੀਂ ਇਦਾਂ ਲੈ ਲਿਆ ਵੀ ਬਾਣੀ ਦੇ ਸ਼ਬਦਾਂ ਨੂੰ ਵੀ ਆਹ ਜਪ ਲੋ ਤੇ ਇਹਦੇ ਨਾਲ ਹੋ ਜਾਊਗਾ। ਉਹ ਭਾਈ ਕੀ ਕੇਵਲ ਔਰ ਕੇਵਲ ਸ੍ਰੀ ਸੁਖਮਨੀ ਸਾਹਿਬ ਹੀ ਇਕੱਲਾ ਸਾਨੂੰ ਸੁੱਖ ਦਿੰਦੀ ਹੈ ਕਿ ਜਪਜੀ ਸਾਹਿਬ ਪੜ੍ਹਨ ਨਾਲ ਅੰਦਰ ਸ਼ਾਂਤੀ ਨਹੀਂ ਆਉਂਦੀ? ਕਈ ਸ੍ਰੀ ਚੌਪਈ ਸਾਹਿਬ ਦੀ ਬਾਣੀ ਪੜ੍ਹਨ ਦੇ ਨਾਲ ਅੰਦਰ ਸ਼ਾਂਤੀ ਨਹੀਂ ਹੈ? ਕੀ ਸਿੱਧ ਗੋਸ਼ਟ ਬਾਣੀ ਪੜ੍ਹਨ ਦੇ ਨਾਲ ਆਤਮਿਕ ਸ਼ਾਂਤੀ ਨਹੀਂ ਮਿਲਦੀ? ਕਿਤਨੇ ਸਵਾਲ ਜਵਾਬ ਨੇ ਸਿੱਧਾਂ ਦੇ। ਕੀ ਆਸਾ ਦੀ ਵਾਰ ਨੂੰ ਪੜ੍ਹਨ ਸੁਣਨ ਦੇ ਨਾਲ ਸਾਨੂੰ ਪਖੰਡ ਚੋਂ ਨਿਕਲਣ ਦੀ ਕੋਈ ਸਿੱਖਿਆ ਨਹੀਂ ਮਿਲਦੀ? ਬਾਪੂ ਕਹਿੰਦਾ ਭਾਈ ਬਾਣੀ ਨੂੰ ਕਮਾਉਣਾ ਸੀ, ਕਮਾਉਣਾ। ਤੂੰ ਕੱਲਾ ਪੜ੍ਹਨਾ ਨਹੀਂ, ਕੱਲਾ ਸੁਣਨਾ ਨਹੀਂ ਸੀ, ਕੀ ਕਰਨਾ ਸੀ? ਬਾਣੀ ਬਣਨਾ ਸੀ। ਬਾਣੀ ਬਣਾਂਗੇ ਤੇ ਫੇਰ ਜੀਵਨ ਦਾ ਆਨੰਦ ਆ। ਅਸੀਂ ਤੇ ਕੇਵਲ ਗੁਰਮੁਖੋ ਬਾਣੀ ਨੂੰ ਵੀ ਪਖੰਡ ਤੱਕ ਸੀਮਤ ਕਰਕੇ ਰੱਖ ਲਿਆ। ਮੈਂ ਮਾਫੀ ਮੰਗ ਕੇ ਬੇਨਤੀ ਕਰਾਏ। ਵੇਦ ਪੁਰਾਣ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਜੇ ਇਹਨਾਂ ਨੂੰ ਪੜਨ ਦੇ ਨਾਲ ਕੱਲੀ ਮੁਕਤੀ ਹੁੰਦੀ ਤੇ ਬਾਪੂ ਕਿਉਂ ਦਰਜ ਕਰਦਾ ਵੀ? ਪੜ੍ਹ ਲੋ ਵੇਦ ਪੁਰਾਣ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ ਤਿਸ ਕੀ ਨਿਰਮਲ ਸੋਈ। ਬੇਬੀ ਬਾਣੀ ਇਸੇ ਸ਼ਬਦ ਦਾ ਅਗਲੇਰਾ ਪਾਵਨ ਪਵਿੱਤਰ ਬਣਦਾ। ਕਰਮ ਧਰਮ ਪਾਖੰਡ ਜੋ ਦੀਸੈ, ਇਸੇ ਦਾ ਅਗਲੇਰਾ ਬਣਦਾ ਏ। ਪਰ ਨਾ ਜੀ, ਅਸੀਂ ਤੇ ਇਹਨੂੰ ਪੜ੍ਹਨਾ ਹੀ ਨਹੀਂ ਹੈ, ਇਹਨੂੰ ਸੁਣਨਾ ਹੀ ਨਹੀਂ ਹੈ। ਇਸ ਕਰਕੇ ਗੁਰਮੁਖੋ ਆਪਾਂ ਬਾਣੀ ਤੋਂ ਬਹੁਤ ਦੂਰ ਆ ਜੇ। ਤੇ ਬਾਪੂ ਕਹਿੰਦਾ ਆ ਦੇਖੋ ਸਮਾਜ ਦਾ ਹਾਲ ਆ, ਤੁਹਾਨੂੰ ਸ਼ੀਸ਼ਾ ਮੈਂ ਆਸਾ ਕੀ ਵਾਰ ਵਿੱਚ ਮਹਾਰਾਜ ਕਹਿੰਦੇ ਦਿਖਾ ਰਿਹਾ।
ਬਿਨ ਨਾਵੈ ਕਿਛ ਥਾਏ ਨਾ ਬਾਈ, ਅਗਿਆਨੀ ਤੇ ਅਕਲ ਤੋਂ ਅੰਨਾ ਮਨੁੱਖ ਕਰਦਾ ਕੀ ਆ? ਰਹਿ ਬੇਬਾਣੀ ਮੜੀ ਮਸਾਣੀ, ਅੰਧ ਨਾ ਜਾਣੈ ਫਿਰ ਪਛਤਾਣੀ।
ਘਰ ਪਰਿਵਾਰ ਛੱਡ ਦਿੱਤਾ, ਅਸੀਂ ਤੇ ਰੱਬ ਨੂੰ ਪਾਉਣ ਚੱਲੇ ਬਈ। ਕਿੱਥੇ ਰਹਿੰਦਾ? ਰਹਿ ਬੇਬਾਣੀ ਮੜੀ ਮਸਾਣੀ, ਮੜੀਆਂ ਮਸਾਣੀਆਂ 'ਚ ਸ਼ਮਸ਼ਾਨ ਘਾਟ 'ਚ ਜਾ ਕੇ ਰਹਿਣ ਲੱਗ ਗਿਆ। ਅੰਧ ਨਾ ਜਾਣੈ, ਅਕਲ ਦੇ ਅੰਨੇ ਨੇ ਇਸ ਗੱਲ ਨੂੰ ਤੇ ਸਮਝਿਆ ਹੀ ਨਾ ਵੀ ਮਨੁੱਖਾ ਜਨਮ ਮਿਲਿਆ ਕਾਹਦੀ ਖਾਤਰ ਆ। ਨਾਨਕ ਜੀ ਇੰਨੇ ਸਖਤ ਸ਼ਬਦ ਵਰਤਦੇ ਹੋ, ਤੁਹਾਨੂੰ ਡਰ ਨਹੀਂ ਲੱਗਦਾ? ਕਹਿੰਦੇ ਭਾਈ ਨਾ, ਮੈਨੂੰ ਕੋਈ ਡਰ ਨਹੀਂ ਹੈ। ਸੰਸਾਰ ਨੇ ਬੱਟੇ ਮਾਰ ਕੇ ਵੇਖ ਲਏ,
ਸੰਸਾਰ ਨੇ ਭੂਤਨਾ ਬੇਤਾਲਾ ਕੁਰਈਆ ਤੱਕ ਕਹਿ ਕੇ ਦੇਖ ਲਿਆ,
ਮੈਨੂੰ ਸੰਸਾਰ ਦੀ ਕੋਈ ਪਰਵਾਹ ਨਹੀਂ ਹੈ। ਮਹਾਰਾਜ ਜੋਗ ਮੱਤ ਵਾਲੇ ਤੁਹਾਨੂੰ ਮਾਰਨਗੇ, ਤੁਹਾਨੂੰ ਬੁਰਾ ਭਲਾ ਕਹਿਣਗੇ, ਮਤਲਬ ਹੀ ਨਹੀਂ ਹੈ। ਸੱਚ ਆਏ ਤੇ ਇਸ ਕਰਕੇ ਭਾਈ ਮੜੀਆਂ ਮਸਾਣੀਆਂ 'ਚ ਜਾ ਕੇ ਰਹਿਣ ਨਾਲ, ਅਲਮਲ ਗੰਦਗੀ ਖਾਣ ਦੇ ਨਾਲ ਪ੍ਰਮਾਤਮਾ ਨਹੀਂ ਜੇ ਮਿਲਦੇ।
ਸਤਿਗੁਰ ਭੇਟੈ, ਜੇ ਚਾਹੁੰਦੇ ਹੋ ਵੀ ਸਾਡੇ
ਜੀਵਨ ਦਾ ਭਲਾ ਹੋਵੇ, ਆਓ ਗੁਰੂ ਨੂੰ ਮਿਲੀਏ।
ਸਤਿਗੁਰ ਭੇਟੈ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਏ, ਆਸ ਅੰਦੇਸੇ ਤੇ ਨਹਿ ਕੇਵਲ ਹਉਮੈ ਸ਼ਬਦ ਜਲਾਏ।
ਜੇ ਤੁਸੀਂ ਹਉਮੈ ਨੂੰ ਜਲਾਉਣਾ ਚਾਹੁੰਦੇ ਹੋ, ਖਤਮ ਕਰਨਾ ਚਾਹੁੰਦੇ ਹੋ, ਤੇ ਸਤਿਗੁਰਾਂ ਨੂੰ ਮਿਲੋ ਤੇ ਸ਼ਬਦ ਦੀ ਕਮਾਈ ਕਰੋ, ਫਿਰ ਤੁਹਾਡਾ ਅੰਦਰ ਨਿਰਮਲ ਹੋਊਗਾ। ਰਹਿੰਦੀਆਂ ਵਿਚਾਰਾਂ ਇੱਥੋਂ ਹੀ ਆਰੰਭ ਕਰਾਂਗੇ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਬੜਾ ਵਿਸਥਾਰ ਆ ਬਾਣੀ ਅੰਦਰ ਇਹਦਾ। ਤੇ ਮੈਂ ਵੀ ਤੁਹਾਡੇ ਤੋਂ ਮਾਫੀ ਮੰਗਾਂ ਵੀ ਹੁਣ ਬਾਣੀ ਲਿਹਾਜ਼ ਨਹੀਂ ਕਰਦੀ ਹੈ, ਇਹ 'ਚ ਮੇਰਾ ਕੋਈ ਦੋਸ਼ ਨਹੀਂ ਹੈ। ਮੈਂ ਤੇ ਉਹਦੇ ਦਰ ਘਰ ਦਾ ਚੌਂਕੀਦਾਰ, ਆਪਾਂ ਤੇ ਹੋਕਾ ਦੇਣਾ ਜੋ ਕਹਿ ਰਹੇ ਆ। ਤੁਹਾਡੇ ਕਿਸੇ ਦੇ ਮਨ ਦੇ ਵਿੱਚ ਕੋਈ ਸ਼ੰਕਾ ਹੋਵੇ, ਬਾਹੋਂ ਫੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਚੱਲਿਓ ਤੇ ਜਿੰਨੇ ਆਪ ਜੀਆਂ ਨਾਲ ਸ਼ਬਦ ਸਾਂਝੇ ਕੀਤੇ ਉਤਨੇ ਉਹਦੇ ਦਰਸ਼ਨ ਕਰ ਲਿਓ, ਕਿਉਂਕਿ ਨਹੀਂ ਬਖਸ਼ਦਾ ਜੀ ਉਹ ਸਾਨੂੰ। ਉਹਨੇ ਤੇ ਰਾਮ ਰਾਏ ਨੂੰ ਨਹੀਂ ਬਖਸ਼ਿਆ, ਅਸੀਂ ਤੇ ਕਿਹਦੇ ਵਿਚਾਰੇ ਆ। ਜੇ ਸੰਗਤ ਨੇ ਕਹਿ ਦਿੱਤਾ ਨਾ ਮਹਾਰਾਜ ਕੇਵਲ ਇੱਕ ਸ਼ਬਦ ਬਦਲਿਆ, ਮੁਸਲਮਾਨ ਕੀ ਦੀ ਜਗ੍ਹਾ ਕੇਵਲ ਬੇਈਮਾਨ ਕੀਤਾ, ਤੇ ਉਹ ਰਹਿਮਤਾਂ ਦੇ ਦਾਤੇ ਨੇ ਕਹਿ ਦਿੱਤਾ ਜਾਓ ਰਾਮ ਰਾਏ ਨੂੰ ਸੁਨੇਹਾ ਦੇ ਦਿਓ, ਸਾਰੀ ਜ਼ਿੰਦਗੀ ਸਾਡੇ ਮੱਥੇ ਨਹੀਂ ਲੱਗਣਾ, ਮੈਂ ਉਹਨੂੰ ਦਰਸ਼ਨ ਹੀ ਨਹੀਂ ਦੇਣੇ।
ਆਪਾਂ ਕਿਹਦੇ ਵਿਚਾਰੇ ਬਈ? ਇਸ ਕਰਕੇ ਸਾਵਧਾਨ, ਬਾਣੀ ਤੇ ਕੋਈ ਕਿੰਤੂ ਪਰੰਤੂ ਨਹੀਂ। ਜੋ ਉਹਨੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਡੀ ਝੋਲੀ 'ਚ ਪਾ ਦਿੱਤਾ, ਇਹਨੂੰ ਸਾਂਭੀਏ। ਇੱਕ ਇੱਕ ਅੱਖਰ ਦਾ ਬੜਾ ਅਣਮੁੱਲਾ ਗੁਰਮੁਖੋ, ਕਮਾਈ ਦੇ ਵਿੱਚ ਲੈ ਕੇ ਆਈਏ। ਕਮਾਵਾਂਗੇ ਤੇ ਫਿਰ ਸਾਡਾ ਸਭ ਦਾ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਕਰਦਿਆਂ ਗੁਰਮਤਿ ਤੋਂ ਇੱਕ ਵੀ ਅੱਖਰ ਬਾਹਰਾ ਕਿਹਾ ਗਿਆ ਹੋਵੇ, ਆਪ ਸੰਗਤ ਨੇ ਅਣਜਾਣ ਦੇ ਸੇਵਾਦਾਰ ਸਨ, ਮਾਫ ਕਰਨਾ। ਪੜ੍ਹ ਲੈਣਾ ਬੜਾ ਸੌਖਾ ਸੀ, ਆਪਾਂ ਇਹਨੂੰ ਇੱਕ ਖਿੰਨ ਦੇ ਵਿੱਚ ਕਹਿ ਦਿੰਦੇ ਲਓ ਵੀ ਆ ਤੇ ਆਪਾਂ ਰੋਜ਼ ਪੜ੍ਹਦੇ ਹਾਂ, ਇਹਦੀ ਤੇ ਵਿਆਖਿਆ ਹੋਊਗੀ। ਪਰ ਗੁਰਮੁਖੋ ਇਹਦਾ ਵਿਸਥਾਰ ਜਿਹੜਾ ਵਾ ਉਹ ਬਾਣੀ ਦੇ ਅੰਦਰੋਂ ਹੋਣਾ ਵਾ। ਗੁਰ ਕੀ ਬਾਣੀ ਗੁਰ ਤੇ ਜਾਤੀ, ਗੁਰੂ ਕੀ ਬਾਣੀ ਗੁਰੂ ਕੋਲੋਂ ਸਮਝੀ ਜਾਊਗੀ। ਇਸ ਕਰਕੇ ਕੋਈ ਕਾਹਲ ਨਹੀਂ ਹੈ, ਆਪਾਂ ਇੱਕ ਇੱਕ ਪੰਕਤੀ, ਇੱਕ ਇੱਕ ਅੱਖਰ ਲੈ ਕੇ ਤੁਰਨ ਦਾ ਯਤਨ ਕਰਾਂਗੇ। ਆਪ ਜੀ ਸਾਥ ਦਿਓ, ਬਾਣੀ ਨੂੰ ਕਮਾਓ ਤਾਂ ਜੋ ਆਇਆ ਹੋਇਆ ਸਫਲ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਓ ਆਨੰਦ ਸਾਹਿਬ ਦੀ ਬਾਣੀ ਦਾ ਪਾਠ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਹਿਤ ਫਤਿਹ ਗਜਾਓ। ਆਖੋ ਜੀ wahguru ਜੀ ਕਾ khlsa, wahguru ਜੀ ਕੀ ਫਤਿਹ। ਧੰਨ wahguru ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪ੍ਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।